ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਲਓ ਜੀ, ਸਾਡੀ ਸਵੇਰ ਦੀ ਸ਼ੁਰੂਆਤ ਹੋਈ ਆ ਅੱਜ ਫਿਰ ਕੌਫੀ ਤੋਂ, ਤੇ ਅਸੀਂ ਆਏ ਹੋਏ ਹਾਂ ਬਾਹਰ ਘੁੰਮਣ ਦੇ ਲਈ। ਤੇ ਅਸੀਂ ਤੁਹਾਡੇ ਨਾਲ ਆਪਣਾ ਅੱਜ ਪੂਰਾ ਦਿਨ ਸ਼ੇਅਰ ਕਰਾਂਗੇ ਕਿ ਅਸੀਂ ਪੂਰੇ ਦਿਨ ਦੇ ਵਿੱਚ ਕੀ ਕੀ ਕਰਦੇ ਹਾਂ। ਫਿਲਹਾਲ ਤਾਂ ਅਸੀਂ ਸਵੇਰੇ ਸਵੇਰੇ ਆਏ ਹੋਏ ਹਾਂ ਜੀ ਕਾਫੀ ਸ਼ਾਪ ਤੇ, ਤੇ ਸਭ ਤੋਂ ਪਹਿਲਾਂ ਅਸੀਂ ਸਾਰੇ ਜਣੇ ਪੀ ਰਹੇ ਹਾਂ ਕੌਫੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, colazione ਅਸੀਂ ਬ੍ਰੇਕਫਾਸਟ ਕਰ ਲਿਆ ਤੇ ਹੁਣ ਅਸੀਂ ਆਏ ਹਾਂ ਅੱਜ ਫਿਊਮੀਚੀਨੋ, ਜਿੱਥੇ ਇੰਟਰਨੈਸ਼ਨਲ ਏਅਰਪੋਰਟ ਆ ਇਟਲੀ ਦਾ। ਕਹਿੰਦੇ ਵੀ ਸਭ ਤੋਂ ਵੱਡਾ ਏਅਰਪੋਰਟ ਆ ਇੱਥੇ। ਤੇ ਇੱਥੇ ਇੱਕ ਲੱਗਦੀ ਹੈ ਜੀ ਮਾਰਕੀਟ, ਉੱਥੇ ਕਹਿ ਲਓ ਵੀ ਫਰੈਸ਼ ਸਬਜ਼ੀਆਂ, ਹੋਰ ਸਮਾਨ, ਬੱਚਿਆਂ ਦੇ ਕਹਿ ਲਓ ਖਿਡੌਣੇ, ਕੱਪੜੇ, ਇਦਾਂ ਦਾ ਸਮਾਨ ਕਾਫੀ ਮਿਲਦਾ ਆ। ਤੇ ਅੱਜ ਘੁੰਮਣ ਆਏ ਆ ਉਧਰ ਨੂੰ, ਚਲੋ ਘੁੰਮਦੇ ਆ ਤੇ ਤੁਹਾਨੂੰ ਨਾਲ ਘੁਮਾਉਂਦੇ ਆ। ਚਲੋ।
ਤੇ ਹੁਣ ਅਸੀਂ ਦੇਖਾਂਗੇ ਕੱਪੜੇ ਜਾਂ ਹੋਰ ਵੀ ਕੋਈ ਚੀਜ਼ ਪਸੰਦ ਆਉਂਦੀ ਆ। ਆਹ ਲੱਗੇ ਹੋਏ ਆ ਜੀ ਵਿੰਟਰ ਦੇ ਕੱਪੜੇ। ਤੇ ਇਸ ਤੋਂ ਇਲਾਵਾ ਵੀ ਇੱਥੇ ਹੋਰ ਵੀ ਕਾਫੀ ਮਤਲਬ ਸਮਾਨ ਜਿਹੜਾ ਉਹ ਮਿਲ ਜਾਂਦਾ। ਇੱਧਰ ਨਾਈਟ ਸੂਟਸ ਲੱਗੇ ਹੋਏ ਆ। ਤੇ ਹਾਂਜੀ, ਆਹ ਦੇਖੋ ਜੀ, ਕੱਪੜੇ ਲੱਗੇ ਹੋਏ ਆ ਇੱਧਰ। ਤੇ ਇਸ ਤੋਂ ਇਲਾਵਾ ਇੱਥੇ ਘਰਾਂ ਦਾ ਸਮਾਨ ਹੋਰ ਵੀ, ਜਿੱਦਾਂ ਆਪਣੇ ਰਜਾਈਆਂ, ਕੰਬਲ ਵਗੈਰਾ, ਚਾਦਰਾਂ, ਸਾਰਾ ਕੁਝ ਹੀ ਮਿਲ ਜਾਂਦਾ ਇਸ ਮਾਰਕੀਟ ਦੇ ਵਿੱਚੋਂ। ਆਹ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਕੰਬਲ, ਬਹੁਤ ਹੀ ਜ਼ਿਆਦਾ ਸੌਫਟ ਲੱਗੇ ਹੋਏ ਆ। ਔਰ ਇਹਦੀ ਪ੍ਰਾਈਸ ਵੀ ਜਿਹੜੀ ਦਸ ਯੂਰੋ। ਬਹੁਤ ਸੋਹਣੇ ਕੰਬਲ ਤੇ ਚਾਦਰਾਂ ਲੱਗੀਆਂ ਹੋਈਆਂ ਇੱਥੇ। ਆਹ ਲੱਗੀਆਂ ਹੋਈਆਂ ਕੈਪਸ, ਦੇਖੋ ਇਹ ਵੀ ਗਰਮ ਦੇ ਵਿੱਚ ਬਹੁਤ ਪਿਆਰੀਆਂ ਲੱਗਦੀਆਂ। ਤੇ ਅੱਗੇ ਲੱਗੇ ਹੋਏ ਆ ਜੀ ਦਸਤਾਨੇ। ਇਸ ਤੋਂ ਇਲਾਵਾ ਵੀ ਮਾਰਕੀਟ ਜਿਹੜੀ ਉਹ ਕਾਫੀ ਵੱਡੀ ਹੈ, ਤੁਹਾਨੂੰ ਹਰ ਇੱਕ ਚੀਜ਼ ਤਕਰੀਬਨ ਇੱਥੋਂ ਮਿਲ ਜਾਂਦੀ ਹੈ, ਭਾਵੇਂ ਘਰ ਦਾ ਛੋਟਾ ਛੋਟਾ ਸਮਾਨ ਹੋਵੇ ਜਾਂ ਕੋਈ ਵੀ ਹੋਰ ਚੀਜ਼ ਤੁਸੀਂ ਲੈਣੀ ਹੋਵੇ, ਸਾਰੀ ਮਿਲ ਜੂਗੀ। ਆ ਤੁਸੀਂ ਦੇਖੋ,
Ma un altro che del mercoledì, un altro pianeta proprio.
ਇੱਧਰ ਭਾਂਡੇ ਵੀ ਲੱਗੇ ਹੋਏ ਆ।
Acciaio, eh, inox italiani, questi qua, no cinesi, questo acciaio acciaio.
ਔਰ ਹਾਂ, ਫਿਰ ਉਹੀ ਆ ਗਏ ਕੰਬਲ। ਮੈਂ ਤੁਹਾਨੂੰ ਜਿੱਦਾਂ ਕਿ ਪਿੱਛੇ ਦਿਖਾ ਕੇ ਆਈ ਹਾਂ, ਇਹਦੇ ਵਿੱਚ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਇੱਥੇ। ਇਹਦੀ ਪ੍ਰਾਈਸ ਵੀ ਦਸ ਯੂਰੋ। ਆਹ ਤੁਸੀਂ ਦੇਖੋ, ਛੋਟੇ ਛੋਟੇ ਬੱਚਿਆਂ ਦੇ ਕਿੰਨੇ ਸੋਹਣੇ ਕੱਪੜੇ ਲੱਗੇ ਹੋਏ ਇੱਥੇ। ਆਹ ਦੇਖੋ, ਆਮ ਤੁਸੀਂ ਨਾ ਸਟੋਰਸ ਤੋਂ ਵੀ ਲੈਣੇ ਤਾਂ ਇੰਨੇ ਵਧੀਆ ਕੱਪੜੇ ਨਹੀਂ ਮਿਲਦੇ ਜਿੰਨੇ ਕਈ ਵਾਰੀ ਇੱਥੋਂ ਮਿਲ ਜਾਂਦੇ। ਆਹ ਦੇਖੋ ਫਰੋਕ,
Ci vediamo, ci vediamo alla prossima. Qualsiasi cosa. Aspetti che
ਇਸ ਤੋਂ ਇਲਾਵਾ ਜੈਕਟਸ ਵੀ ਤੁਹਾਨੂੰ ਮਿਲ ਜਾਣਗੀਆਂ, ਕੰਬਲ ਵਗੈਰਾ, ਹੋਰ ਸਾਰਾ ਕੁਝ ਇੱਥੇ।
lo so, mi dica che io
ਆਹ ਲੱਗੇ ਹੋਏ ਆ ਜੀ ਜੈਂਟਸ ਦੇ ਕੱਪੜੇ, ਬੋਇਜ਼ ਦੇ। ਇਹਦੇ ਵਿੱਚ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਮਿਲ ਜੂਗੇ, ਅਗਰ ਕੋਈ ਪ੍ਰੋਫੈਸ਼ਨਲ ਕੱਪੜੇ ਪਸੰਦ ਕਰਦੇ ਆ ਜਾਂ ਫੰਕੀ ਸਟਾਈਲ ਪਸੰਦ ਕਰਦੇ ਆ। ਤੁਸੀਂ ਦੇਖੋ।
Devo chiedere che sì.
ਇਸ ਤੋਂ ਇਲਾਵਾ ਇੱਧਰ ਇੱਕ ਸ਼ਾਪ ਲੱਗੀ ਹੋਈ, ਇਹ 'ਚ ਸਾਰੇ ਕੱਪੜੇ ਜਿਹੜੇ ਤਕਰੀਬਨ ਛੇ ਛੇ ਯੂਰੋ ਦੇ ਤੁਹਾਨੂੰ ਮਿਲ ਜਾਣਗੇ। ਕਲਰ ਇਹਦੇ ਵਿੱਚ ਦੇਖੋ ਕਿੰਨੇ ਪਿਆਰੇ ਪਿਆਰੇ, ਹਰ ਇੱਕ ਕਲਰ ਦਾ ਡਿਫਰੈਂਟ ਸਟਾਲ ਲੱਗਾ ਹੋਇਆ। Brown, red, blue, white, pink, green. ਆਹ ਦੇਖੋ ਜੀ, ਇੰਡੀਆ ਵਾਲੇ ਕੰਬਲ ਲੱਗ ਰਹੇ ਤਾਂ ਮੈਨੂੰ ਕਲਰ ਉਦਾਂ ਦੇ, ਕਿਉਂਕਿ ਕਲਰਫੁੱਲ ਜਿਹੇ ਲੱਗੇ ਹੋਏ ਫਲਾਵਰ ਪ੍ਰਿੰਟ ਦੇ ਵਿੱਚ। ਇਦਾਂ ਇੰਡੀਆ ਮਿਲਦੇ ਹੁੰਦੇ ਆ ਕੰਬਲ। ਆਹ ਲੱਗੇ ਹੋਏ ਆ ਜੀ ਪਲਾਂਟਸ। ਇਹ ਜਿਹੜੇ ਸਾਡੇ ਭੈਣ ਭਰਾ ਨੂੰ ਪਲਾਂਟਸ ਪਸੰਦ ਨੇ ਜਾਂ ਪਲਾਂਟ। ਆਹ ਲੱਗਾ ਹੋਇਆ ਜੀ ਨਿੰਬੂ ਦਾ ਪਲਾਂਟ, ਦੇਖੋ ਕਿੱਡਾ ਵੱਡਾ ਇਹਨੂੰ ਨਿੰਬੂ ਲੱਗਾ ਹੋਇਆ, ਤੁਸੀਂ ਦੇਖ ਸਕਦੇ ਆ। ਇਹ ਆਪਣੇ ਘਰ ਤੁਸੀਂ ਲਗਾ ਸਕਦੇ ਆ। ਆਹ ਦੇਖੋ ਜੀ, ਆਹ ਕੱਪੜੇ ਲੱਗੇ ਹੋਏ ਆ ਜਿਹੜੀਆਂ ਅੱਜ ਕੱਲ੍ਹ ਇੱਥੇ ਬੀਬੀਆਂ ਪਾਉਂਦੀਆਂ ਆਪਣੇ ਥੋੜੀਆਂ ਓਲਡ ਏਜ ਮਾਤਾਵਾਂ ਕਹਿ ਲਓ। ਆਹ ਸਾਰੇ ਕੱਪੜੇ ਉਹਨਾਂ ਦੇ ਲੱਗੇ ਹੋਏ ਆ। ਇੱਧਰ ਤੁਸੀਂ ਚੈੱਕ ਕਰ ਸਕਦੇ ਆ, ਕੰਪਲੀਟ ਲੱਗੇ ਹੋਏ ਦੇਖੋ ਬਰਾਊਨ ਕਲਰ ਦੇ ਵਿੱਚ, ਹਰੇਕ ਕਲਰ ਦੇ ਵਿੱਚ ਤਕਰੀਬਨ ਤੁਹਾਨੂੰ ਮਿਲ ਜਾਂਦੇ ਇੱਥੋਂ ਕੱਪੜੇ। ਤੇ ਪਰ ਇਹ ਆ ਵੀ ਕੁਆਲਿਟੀ ਵਾਈਜ਼ ਜਿਹੜੇ ਕੱਪੜੇ ਆ ਉਹ ਤੁਸੀਂ ਆਪ ਚੈੱਕ ਕਰਕੇ ਲਓ। ਕਈਆਂ ਦੀ ਤਾਂ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਤੇ ਕਈਆਂ ਦੀ ਕੁਆਲਿਟੀ ਇੰਨੀ ਜ਼ਿਆਦਾ ਵਧੀਆ ਨਹੀਂ ਵੀ ਹੁੰਦੀ। ਇਸ ਤੋਂ ਇਲਾਵਾ ਤੁਸੀਂ ਦੇਖੋ ਸ਼ੂਜ਼ ਵੀ ਮਿਲ ਜਾਂਦੇ ਤੁਹਾਨੂੰ ਇੱਥੋਂ। ਇਹਨਾਂ ਦੇ ਵਿੱਚ ਵੀ ਵੱਖਰੀ ਵੱਖਰੀ ਪ੍ਰਾਈਸ ਇਹਨਾਂ ਦੀ ਮਿਲਦੀ ਹੈ। ਅੱਜ ਕੱਲ੍ਹ ਆ ਵੀ ਸ਼ੂਜ਼ ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਟ੍ਰੈਂਡ ਦੇ ਵਿੱਚ ਹੁੰਦੇ ਆ। ਹਾਂ, ਤੁਹਾਨੂੰ ਬ੍ਰਾਂਡਡ ਸਮਾਨ ਵੀ ਮਿਲ ਜਾਂਦਾ ਆ ਤੇ ਇਹਦੇ ਵਿੱਚ ਤੁਸੀਂ ਪ੍ਰਾਈਸ ਤੁਸੀਂ ਆਪ ਇਹਨਾਂ ਦੀ ਚੈੱਕ ਕਰ ਸਕਦੇ, ਕਿਉਂਕਿ ਇਹਨਾਂ ਦੀ ਪ੍ਰਾਈਸ ਜਿਹੜੀ ਉਹ ਡਿਫਰੈਂਟ ਪ੍ਰਾਈਸ ਤੇ ਹੁੰਦੇ, ਸਾਰੇ ਡਿਫਰੈਂਟ ਡਿਫਰੈਂਟ ਬ੍ਰਾਂਡ ਹੁੰਦੇ ਆ।
ਸੋ ਇਸ ਮਾਰਕੀਟ 'ਚ ਤੁਹਾਨੂੰ ਜਿਹੜਾ ਉਹ ਬ੍ਰਾਂਡਡ ਸਮਾਨ ਵੀ ਮਿਲ ਜਾਂਦਾ।
Perché abbiamo aspettato fino all'ultimo che ci facevano il prezzo.
ਆ ਤੁਸੀਂ ਦੇਖੋ, gas ਦੇ ਕੋਟ ਲੱਗੇ ਹੋਏ ਆ। ਆ ਲੱਗੇ ਹੋਏ ਆ ਜੀ ਬੱਚਿਆਂ ਦੇ ਸ਼ੂਜ਼, ਦੇਖੋ ਤੁਸੀਂ। ਤੇ ਪਲੇਨ ਇੱਕ ਮੇਰੀ ਚਲੋ ਵੀ ਹੋਰ ਆ ਗਿਆ, ਕਿਉਂਕਿ ਜਿੱਦਾਂ ਅਸੀਂ ਤੁਹਾਨੂੰ ਦੱਸਿਆ ਕਿ ਏਅਰਪੋਰਟ ਇੱਥੋਂ ਬਹੁਤ ਜ਼ਿਆਦਾ ਨਜ਼ਦੀਕ ਆ। ਤੁਸੀਂ ਦੇਖੋ ਕਿੰਨੇ ਪਿਆਰੇ ਸ਼ੂਜ਼ ਲੱਗੇ ਹੋਏ ਆ ਬੱਚਿਆਂ ਦੇ। ਤੇ ਇਸ ਤੋਂ ਇਲਾਵਾ ਜੈਂਟਸ ਸ਼ੂਜ਼ ਵੀ ਆ ਇੱਥੇ। ਤਕਰੀਬਨ ਕਹਿ ਲਓ ਵੀ ਸਾਰਾ ਹੀ ਸਮਾਨ ਤੁਹਾਨੂੰ ਜਿਹੜਾ ਉਹ ਇਸ ਮਾਰਕੀਟ ਦੇ ਵਿੱਚ ਮਿਲ ਜਾਂਦਾ। ਲੇਡੀਜ਼ ਦੇ ਸ਼ੂਜ਼ ਲੱਗੇ ਹੋਏ ਆ ਔਰ ਪ੍ਰਾਈਸ ਇਹਨਾਂ ਦੀ ਹੈਗੀ ਦਸ ਯੂਰੋ। ਆਹ ਦੇਖੋ ਜੀ, ਗੰਦਲਾਂ ਵਾਲਾ ਸਾਗ, ਇਹ ਵੀ ਮਿਲ ਜਾਂਦਾ ਤੁਹਾਨੂੰ ਇੱਥੋਂ, ਬਿਲਕੁਲ ਫਰੈਸ਼ ਸਾਗ ਆ। ਆਹ ਸਾਰਾ ਸਮਾਨ ਦੇਖੋ, ਪੂਰਾ ਜਿਹੜਾ ਸ਼ਾਪ ਇਹ ਲੱਗੀ ਹੋਈ ਹੈ, ਇੱਕ ਇੱਕ ਯੂਰੋ ਦੀ ਲੱਗੀ ਹੋਈ ਹੈ। ਸਾਰਾ ਘਰ ਦਾ ਸਮਾਨ ਜਿਹੜਾ ਇੱਥੋਂ ਇੱਕ ਇੱਕ ਯੂਰੋ ਦਾ ਮਿਲਦਾ। ਕੋਈ ਵੀ ਤੁਸੀਂ ਸਮਾਨ ਇੱਥੋਂ ਲਓਗੇ, ਉਹ ਇੱਕ ਯੂਰੋ ਦਾ ਤੁਹਾਨੂੰ ਮਿਲ ਜਾਣਾ। ਘਰ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਇਹਦੇ ਵਿੱਚ ਲੱਗੀਆਂ ਹੁੰਦੀਆਂ।
Ah, qui dobbiamo preso il tagliere.
ਇਸ ਤੋਂ ਇਲਾਵਾ ਇੱਦਾਂ ਛੋਟੇ ਛੋਟੇ ਖਾਣ ਪੀਣ ਦੇ ਜਿੱਦਾਂ ਸਟਾਲ ਵੀ ਵਿੱਚ ਲੱਗੇ ਹੁੰਦੇ। ਇਹਦੇ ਵਿੱਚ ਤੁਸੀਂ ਪਨੀਨੀ ਯਾਨੀ ਕਿ ਸੈਂਡਵਿਚ ਵੀ ਲੈ ਸਕਦੇ ਆ। ਬਣੀਆਂ ਬਣਾਈਆਂ ਚੀਜ਼ਾਂ ਇਹਨਾਂ ਨੇ ਆਪਣੇ ਘਰ ਤਿਆਰ ਕੀਤੀਆਂ ਹੁੰਦੀਆਂ ਕਹਿ ਲਓ ਕੁਛ ਚੀਜ਼ਾਂ, ਉੱਦਾਂ ਦਾ ਸਮਾਨ ਵੀ ਲੱਗਾ ਹੁੰਦਾ। ਤੇ ਇੱਧਰ ਲੱਗੇ ਹੋਏ ਆ ਜੀ ਯੂਜ਼ਡ ਕੱਪੜੇ। ਇਹ ਵੀ ਜਿਹੜੇ ਲੋਕ ਆ ਦੁਬਾਰਾ ਰੀਸੇਲ ਕਰ ਦਿੰਦੇ ਕੱਪੜੇ, ਤੇ ਫਿਰ ਉਹ ਕੰਪਨੀਆਂ ਜਿਹੜੀਆਂ ਜਿਹੜੀਆਂ ਇਹਨਾਂ ਨੂੰ ਲੈਂਦੀਆਂ, ਉਹ ਇੱਥੇ ਆ ਕੇ ਇਹਨਾਂ ਨੂੰ ਫਿਰ ਸੇਲ ਕਰਦੀਆਂ ਦੁਬਾਰਾ। ਤੇ ਇਹ ਵੀ ਜਿਹੜੇ ਕੱਪੜੇ ਪ੍ਰੋਪਰ ਵਾਸ਼ ਹੋ ਕੇ, ਸੈਨੀਟਾਈਜ਼ ਹੋ ਕੇ ਫਿਰ ਆਉਂਦੇ ਇੱਥੇ ਮਤਲਬ ਵਿਕਣ ਦੇ ਲਈ। ਇਹ ਨਹੀਂ ਕਿ ਕੋਈ ਇੱਦਾਂ ਹੀ ਇਹਨਾਂ ਨੂੰ ਦੇ ਜਾਂਦਾ ਤਾਂ ਇਹ ਦੁਬਾਰਾ ਇੱਦਾਂ ਲਾ ਦਿੰਦੇ। ਇਹ ਤੁਸੀਂ ਦੇਖੋ, ਇਹ ਵੀ ਕੱਪੜੇ ਚਾਰ ਯੂਰੋ ਦੇ, ਤਿੰਨ, ਦਸ ਯੂਰੋ ਦੇ ਇੱਦਾਂ ਲੱਗੇ ਹੁੰਦੇ ਆ। ਆ ਜੈਕਟਸ ਵੀ ਲੱਗੀਆਂ ਹੋਈਆਂ, ਇਹ ਵੀ ਪੰਜ ਪੰਜ ਯੂਰੋ ਦੀਆਂ। ਤੇ ਮੈਂ ਤੁਹਾਨੂੰ ਨੇੜੇ ਉਹਦਾ ਕੁਆਲਿਟੀ ਦਿਖਾ ਦੇਣੀ, ਕੁਆਲਿਟੀ ਇਹਨਾਂ ਦੀ ਵੀ ਇੰਨੀ ਮਾੜੀ ਨਹੀਂ ਹੁੰਦੀ। ਤੁਸੀਂ ਦੇਖੋ, ਲੱਗਾ ਹੋਇਆ ਮੇਕਅਪ ਦਾ ਸਮਾਨ। ਇਹ ਇਹ ਹੁੰਦਾ ਤਾਂ ਵੈਸੇ ਡੁਪਲੀਕੇਟ ਹੀ ਹੈ, ਕਿਉਂਕਿ ਓਰੀਜਨਲ ਨਹੀਂ ਹੁੰਦਾ ਹੈ। ਤੇ ਅਗਰ ਕਿਸੇ ਨੂੰ ਵੀ ਪਸੰਦ ਆ ਤਾਂ ਥੋੜ੍ਹੀ ਬਹੁਤੀ ਚੀਜ਼ ਆਪਣੀ ਪਸੰਦ ਦੀ ਇੱਥੋਂ ਲੈ ਕੇ ਜਾ ਸਕਦੇ ਹੋ ਤੁਸੀਂ। ਆਹ ਵੀ ਦੇਖੋ ਕਿੰਨਾ ਪਿਆਰਾ ਕੰਪਲੀਟ ਲੱਗਾ ਹੋਇਆ ਇੱਦਾਂ ਜੈਕਟ ਦੇ ਨਾਲ ਵਿਦ ਬੈਗ। ਇੱਦਾਂ ਹੀ ਉਹ ਵਾਲਾ ਵੀ ਲੱਗਾ ਹੋਇਆ ਆ। ਤੁਸੀਂ ਦੇਖੋ, ਇਹ 'ਚ ਕਲਰ ਵੀ ਕਾਫੀ ਵਧੀਆ ਤੁਹਾਨੂੰ ਮਿਲ ਜਾਂਦੇ ਇੱਥੇ ਅਗਰ ਤੁਸੀਂ ਆਉਂਦੇ ਨਾ। ਆਹ ਵੀ ਜੈਕਟ ਦੇਖੋ, ਪੂਰੀ ਠੰਡ 'ਚ ਪਾਉਣ ਵਾਲੀ ਜੈਕਟ ਇਹ ਬਹੁਤ ਜ਼ਿਆਦਾ ਹੈਵੀ ਵੀ ਆ ਔਰ ਗਰਮ ਵੀ ਹੋਏਗੀ, ਆਮ ਸ਼ੋਰ।
ਦੇਖੋ ਜੀ, ਕਿੱਡੀ ਕੁ ਵੱਡੀ ਮਾਰਕੀਟ ਆ ਇਹ। ਇਹ ਲਾਈਨ ਵਾਈਜ਼ ਲਾਈਨ ਜਿੱਦਾਂ ਕਹਿ ਲਓ ਵੀ ਇਹ ਨਹੀਂ ਬਣਾਏ ਹੋ ਆ। ਹੁਣ ਇੱਧਰ ਵੀ ਕੱਪੜਿਆਂ ਦਾ ਹੈ, ਇਹ ਤੋਂ ਗਾਂਹ ਫਿਰ ਸਾਰਾ ਫਰੂਟੇ ਦਾ ਤਾਂ ਸਬਜ਼ੀ ਦਾ ਸਮਾਨ ਆ, ਫਰੂਟ ਆ, ਸਬਜ਼ੀਆਂ ਆ, ਹੋਰ ਸਮਾਨ ਆ ਇੱਦਾਂ ਦਾ। ਜਿਹੜੇ ਇੱਥੇ ਫਰਮਾਜੋ ਚੀਜ਼ ਆ, ਵੀਨੋ ਰੋਸੋ ਆ, ਰੈੱਡ ਵਾਈਨ ਜਿਹਨੂੰ ਆਪਾਂ ਕਹਿ ਦਿੰਦੇ ਆ, ਇੱਦਾਂ ਦਾ ਸਮਾਨ ਕਾਫੀ ਇੱਥੇ ਆ।
ਆਹ ਲੱਗੇ ਹੋਏ ਜੈਂਟਸ ਕੋਟ ਤੇ ਇਹਨਾਂ ਦੀ ਪ੍ਰਾਈਸ ਵੀਹ ਯੂਰੋ ਆ। ਇਹ ਸਾਰਾ ਜਿਹੜਾ ਪੂਰਾ ਸਟਾਲ ਜਿੱਦਾਂ ਆਪਾਂ ਕਹਿ ਲੈਂਦੇ ਪੂਰੇ ਜੈਂਟਸ ਕੋਟ ਦਾ। ਆਹ ਲੱਗੀਆਂ ਹੋਈਆਂ ਪੈਂਟਾਂ ਜਿਹੜੇ ਸਾਡੇ ਵੀਰ ਕੰਮ ਲਈ ਯੂਜ਼ ਕਰਦੇ ਆ, ਬਹੁਤ ਅੰਦਰੋਂ ਗਰਮ ਹੁੰਦੀਆਂ, ਤੁਸੀਂ ਦੇਖੋ। ਇਹ ਸਾਰਾ ਸਮਾਨ ਜਿੱਦਾਂ ਆਪਣਾ ਬੁਣਨ ਵਾਲਾ ਲੱਗਾ ਹੋਇਆ, ਜਿਹਦੇ ਵਿੱਚ ਆ ਉੱਨ ਲੱਗੀ ਹੋਈ ਆ ਵੱਖਰੇ ਵੱਖਰੇ ਕਲਰਸ ਦੇ ਵਿੱਚ, ਔਰ ਡਿਜ਼ਾਈਨ ਵੀ ਤੁਸੀਂ ਦੇਖੋ ਵੱਖਰੇ ਵੱਖਰੇ ਲੱਗੇ ਹੋਏ ਆ। ਇਹ ਪੂਰਾ ਸਟਾਲ ਇਸ ਤਰ੍ਹਾਂ ਲੱਗਾ ਹੋਇਆ ਪੂਰਾ। ਤੁਸੀਂ ਪੈਕ ਵੀ ਲੈ ਕੇ ਜਾ ਸਕਦੇ ਆ, ਜਿੱਦਾਂ ਤੁਹਾਡਾ ਮਤਲਬ ਜਿੱਦਾਂ ਦਾ ਤੁਸੀਂ ਸਮਾਨ ਬਣਾਉਣਾ ਉੱਦਾਂ ਦੀ ਤੁਸੀਂ ਚੀਜ਼ ਇੱਥੋਂ ਲੈ ਕੇ ਜਾ ਸਕਦੇ ਆ। ਇਸ ਤੋਂ ਇਲਾਵਾ ਦੇਖੋ ਇੱਥੇ ਇਲਾਸਟਿਕਸ ਵੀ ਲੱਗੀਆਂ ਹੋਈਆਂ, ਮਤਲਬ ਜੋ ਵੀ ਆਪਾਂ ਨੂੰ ਸਿਲਾਈ ਕਢਾਈ ਦੇ ਵਿੱਚ ਸਮਾਨ ਚਾਹੀਦਾ ਸਾਰਾ ਇੱਥੋਂ ਮਿਲ ਜੂਗਾ ਤੁਹਾਨੂੰ। ਆਹ ਦੇਖੋ ਜੀ, ਇੱਥੋਂ ਮਿਲਦੀਆਂ ਨੇ ਫਰੈਸ਼ ਸਬਜ਼ੀਆਂ, ਬਿਲਕੁਲ ਫਰੈਸ਼ ਆਉਂਦੀਆਂ ਤੇ ਨਾਲ ਦੀ ਨਾਲ ਹੀ ਕਹਿ ਲਓ ਵੀ ਵਿਕ ਜਾਂਦੀਆਂ। ਸਾਗ ਲੱਗਾ ਹੋਇਆ, ਗੋਭੀ, ਹੋਰ ਵੀ ਪਾਲਕ, ਬੰਦ ਗੋਭੀ, ਸਾਰੀਆਂ ਸਬਜ਼ੀਆਂ ਇੱਥੇ ਫਰੈਸ਼ ਸਵੇਰੇ ਸਵੇਰੇ ਆਉਂਦੀਆਂ ਤਾਂ ਕਹਿ ਲਓ ਵਿਦਇਨ ਦੋ ਤਿੰਨ ਘੰਟੇ ਦੇ ਵਿੱਚ ਖਤਮ ਹੋ ਜਾਂਦੀਆਂ। ਇਹ ਲੱਗਾ ਹੋਈਆਂ ਇੱਥੇ ਫਰੂਟਸ ਵੀ ਮਿਲਦਾ ਨਾਲ ਨਾਲ, ਐਪਲ ਲੱਗੇ ਹੋਏ ਆ, ਪੇਰੇ, ਆ ਜਾਪਾਨੀ ਫਰੂਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਲੱਗਾ ਹੋਇਆ, ਕੀਵੀ। ਆਹ ਲੱਗੇ ਹੋਇਆ ਜੀ ਸਪੋਰਟਸ ਸ਼ੂਜ਼, ਇਹ ਵੀ ਡਿਫਰੈਂਟ ਡਿਫਰੈਂਟ ਬ੍ਰਾਂਡਸ ਦੇ ਇੱਥੋਂ ਤੁਹਾਨੂੰ ਮਿਲ ਜਾਂਦੇ ਆ। ਤੇ ਇਸ ਤੋਂ ਇਲਾਵਾ ਇੱਧਰ ਜੈਂਟਸ ਦੇ ਲੱਗੇ ਹੋਏ ਸ਼ੂਜ਼। ਆਹ ਲੱਗਾ ਹੋਇਆ ਵੀ ਘਰ ਨੂੰ ਡੈਕੋਰੇਸ਼ਨ ਕਰਨ ਦਾ ਸਮਾਨ ਸਾਰਾ। ਇਹ ਆਮ ਤੁਸੀਂ ਸ਼ਾਪਸ ਤੋਂ ਲੈਂਦੇ ਤਾਂ ਕਾਫੀ ਕੋਸਟਲੀ ਮਿਲਦਾ, ਇੱਥੋਂ ਤੁਹਾਨੂੰ ਕਾਫੀ ਜੈਨੂਇਨ ਪ੍ਰਾਈਸ ਤੇ ਮਿਲ ਜਾਂਦਾ। ਔਰ ਅੱਜ ਕੱਲ੍ਹ ਆਹ ਬਾਲਸ ਬਹੁਤ ਟ੍ਰੈਂਡ ਦੇ ਵਿੱਚ। ਹਾਂਜੀ, ਤਾਂ ਇਹ ਸੀ ਜੀ ਸਾਡਾ ਅੱਜ ਦਾ ਵਲੌਗ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਵਲੌਗ ਪਸੰਦ ਆਇਆ ਹੋਵੇਗਾ। ਪਸੰਦ ਆਇਆ ਤਾਂ ਪਲੀਜ਼ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਕਿਸੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।